ਅੱਗੇ ਬੱਚਿਓ, ਅਸੀਂ ਕਰਾਂਗੇ ਸੁਖਵਿੰਦਰ ਅੰਮ੍ਰਿਤ ਜੀ ਦੀ ਅਗਲੀ ਗਜ਼ਲ, ਇਉਂ ਨਾ ਤੂੰ ਫੇਰ ਅੱਖੀਆਂ। ਬੱਚਿਓ, ਇਹ ਇੱਕ ਰੋਮਾਂਟਿਕ ਗਜ਼ਲ ਹੈ, ਜਿਹਦੇ ਵਿੱਚ ਕਵਿਤਰੀ ਆਪਣੇ ਪਿਆਰ ਦੇ ਭਾਵਾਂ ਨੂੰ ਪ੍ਰਗਟਾਉਂਦੀ ਹੈ ਤੇ ਪਿਆਰ ਦੇ ਲਈ ਆਪਣੇ ਸੱਜਣ, ਆਪਣੇ ਪਿਆਰੇ ਦੇ ਅੱਗੇ ਤਰਲਾ ਕੱਢਦੀ ਹੈ। ਕੀ ਲਿਖਦੀ ਹੈ? ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ, ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਹੁਣ ਕਵਿਤਰੀ ਆਪਣੇ ਸੱਜਣ ਨੂੰ, ਆਪਣੇ ਪਿਆਰੇ ਨੂੰ ਕਹਿੰਦੀ ਹੈ ਕਿ ਉਹ ਉਸ ਤੋਂ ਇਸ ਤਰ੍ਹਾਂ ਅੱਖੀਆਂ ਨਾ ਫੇਰੇ ਤੇ ਉਹਨੂੰ ਇਸ ਤਰ੍ਹਾਂ ਨਕਾਰੇ ਨਾ। ਕਹਿੰਦੀ, ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਤੇ ਆਪਣੇ ਪਿਆਰੇ ਨੂੰ ਕੀ ਕਹਿੰਦੀ ਹੈ ਕਿ ਮੈਂ ਜ਼ਰੂਰ ਇੱਕ ਮੁਸ਼ਕਿਲ ਕਵਿਤਾ ਹਾਂ, ਪਰ ਫਿਰ ਵੀ ਤੈਨੂੰ ਇੱਕ ਵਾਰੀ ਮੈਨੂੰ ਜ਼ਰੂਰ ਵਿਚਾਰਨਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਪਿਆਰ ਭਰੇ ਭਾਵਾਂ ਦਾ ਜ਼ਿਕਰ ਕੀਤਾ ਗਿਆ। ਕੋਈ ਹੋਰ ਪੜ੍ਹ ਨਾ ਸਕਦਾ, ਤਫਸੀਰ ਕਰ ਨਾ ਸਕਦਾ। ਤਫਸੀਰ ਹੁੰਦੀ ਹੈ ਬੱਚਿਓ ਕਿ ਵਿਆਖਿਆ ਕਰਨਾ। ਇਸ ਕਰਕੇ ਉਹ ਕਹਿੰਦੀ ਹੈ ਕਿ ਮੈਨੂੰ ਕੋਈ ਹੋਰ ਨਹੀਂ ਪੜ੍ਹ ਸਕਦਾ, ਪਰ ਤੂੰ ਜ਼ਰੂਰ ਪੜ੍ਹ ਸਕਦਾ, ਇਹਦੀ ਵਿਆਖਿਆ ਕਰ ਸਕਦਾ। ਮੈਂ ਸਤਰ ਸਤਰ ਤੇਰੀ, ਤੂੰ ਹੀ ਉਚਾਰ ਮੈਨੂੰ। ਤੇ ਕਹਿੰਦੀ, ਤੂੰ ਮੈਨੂੰ ਇਸ ਕਰਕੇ ਵੀ ਪੜ੍ਹ ਕਿਉਂਕਿ ਇਹਦੀ ਹਰ ਇੱਕ ਸਤਰ ਦੇ ਵਿੱਚ ਮੈਂ ਤੇਰਾ ਜ਼ਿਕਰ ਕੀਤਾ ਹੈ ਤੇ ਇਸ ਕਰਕੇ ਤੂੰ ਇਹਨੂੰ ਜ਼ਰੂਰ ਪੜ੍ਹ ਤੇ ਉਚਾਰ। ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ, ਜਿੱਦਾਂ ਨਿਖਾਰ ਸਕਦਾ ਉੱਦਾਂ ਨਿਖਾਰ ਮੈਨੂੰ। ਹੁਣ ਉਹ ਆਪਣੇ ਸੱਜਣ ਨੂੰ ਕਹਿੰਦੀ ਹੈ ਕਿ ਉਹ ਇੱਕ ਜ਼ਰੂਰ ਮੁਸ਼ਕਿਲ ਕਵਿਤਾ ਜ਼ਰੂਰ ਹੈ, ਪਰ ਲਿਖੀ ਉਹਦੇ ਲਈ ਗਈ ਹੈ। ਇਸ ਕਰਕੇ ਉਹ ਇਸ ਲਿਖੀ ਗਈ ਕਵਿਤਾ ਨੂੰ ਸੁਆਰਨ ਦੇ ਵਿੱਚ ਆਪਣਾ ਯੋਗਦਾਨ ਦੇਵੇ। ਜਿੱਥੇ ਉਹਨੂੰ ਲੱਗੇ ਕਿ ਬਿੰਦੀ ਲਗਾਉਣ ਦੀ ਲੋੜ ਹੈ, ਉਹ ਬਿੰਦੀ ਲਗਾ ਦੇਵੇ। ਜਿੱਥੇ ਉਹਨੂੰ ਲੱਗਦਾ ਹੈ ਕਿ ਡੰਡੀਆਂ ਲਾਉਣ ਦੀ ਲੋੜ ਹੈ, ਉੱਥੇ ਉਹ ਡੰਡੀਆਂ ਲਾ ਦੇਵੇ। ਕੁਝ ਹੋਰ ਗੂੜ੍ਹੀ ਹੋਵਾਂ, ਕੁਝ ਹੋਰ ਰੰਗ ਉਭਰਨ, ਤੂੰ ਦਿਲ ਦੇ ਵਰਕਿਆਂ 'ਤੇ ਇੱਦਾਂ ਉਤਾਰ ਮੈਨੂੰ। ਤੇ ਉਹ ਆਪਣੇ ਸੱਜਣ ਨੂੰ ਕਹਿੰਦੀ ਹੈ ਕਿ ਉਹਨੂੰ ਆਪਣੇ ਦਿਲ ਦੇ ਉੱਤੇ ਇਸ ਤਰ੍ਹਾਂ ਉਤਾਰ ਲਵੇ ਕਿ ਇਸ ਕਵਿਤਾ ਦੇ ਅਰਥ ਹੋਰ ਵੀ ਡੂੰਘੇ ਹੁੰਦੇ ਜਾਣ ਤੇ ਇਸ ਕਵਿਤਾ ਦੇ ਵਿੱਚ ਹੋਰ ਵੀ ਅਨੋਖੇ ਸੋਹਣੇ ਰੰਗ ਉੱਭਰ ਕੇ ਸਾਹਮਣੇ ਆਉਣ। ਜੇ ਕਹਿ ਦਏਂ ਤੂੰ ਮੈਨੂੰ, ਮੈਂ ਕਰਦਾਂ ਪਿਆਰ ਤੈਨੂੰ, ਕਰ ਦੇਣਗੇ ਮੁਕੰਮਲ ਇਹ ਲਫ਼ਜ਼ ਚਾਰ ਮੈਨੂੰ। ਕਹਿੰਦੀ, ਜੇਕਰ ਤੂੰ ਇਹ ਕਹਿ ਦੇਵੇਂ ਕਿ ਤੂੰ ਵੀ ਮੈਨੂੰ ਪਿਆਰ ਕਰਦਾ ਹੈ, ਤਾਂ ਕਹਿੰਦੀ ਇਹ ਤੇਰੇ ਦੁਆਰਾ ਬੋਲੇ ਹੋਏ ਲਫ਼ਜ਼ ਸ਼ਬਦ ਮੈਨੂੰ ਮੁਕੰਮਲ ਕਰ ਦੇਣਗੇ, ਮੈਨੂੰ ਸੰਪੂਰਨ ਕਰ ਦੇਣਗੇ। ਤੈਥੋਂ ਜੇ ਮੁੱਖ ਮੈਂ ਮੋੜਾਂ, ਕੀਤਾ ਜੇ ਕੌਲ ਤੋੜਾਂ, ਤੂੰ ਹਰਫ ਹਰਫ ਕਰਕੇ ਦੇਵੀਂ ਖਿਲਾਰ ਮੈਨੂੰ। ਫਿਰ ਕਵਿਤਰੀ ਆਪਣੇ ਸੱਜਣ ਨੂੰ ਕਹਿੰਦੀ ਹੈ ਕਿ ਜੇ ਕਿਤੇ ਜ਼ਿੰਦਗੀ ਦੇ ਵਿੱਚ ਮੈਂ ਤੇਰੇ ਕੋਲੋਂ ਮੂੰਹ ਮੋੜ ਲਵਾਂ ਤੇ ਤੇਰੇ ਨਾਲ ਕੀਤੇ ਹੋਏ ਕੌਲ ਭਾਵ ਵਾਅਦਿਆਂ ਤੋਂ ਮੈਂ ਮੁੱਕਰ ਜਾਵਾਂ, ਤਾਂ ਤੂੰ ਭਾਵੇਂ ਉਹਨੂੰ ਭਾਵ ਕਵਿਤਾ ਨੂੰ ਹਰਫ ਹਰਫ ਕਰਕੇ, ਹਰਫ ਹੁੰਦੇ ਆ ਅੱਖਰ, ਅੱਖਰ ਅੱਖਰ ਕਰਕੇ ਭਾਵੇਂ ਕਹਿੰਦੀ ਤੂੰ ਉਹਨੂੰ ਖਿਲਾਰ ਦੇਵੀਂ, ਪਰ ਪੜ੍ਹਨ ਤੋਂ ਪਹਿਲਾਂ ਉਹਨੂੰ ਇਸ ਤਰ੍ਹਾਂ ਆਪਣੀਆਂ ਅੱਖਾਂ ਤੋਂ ਦੂਰ ਨਾ ਕਰੇ, ਅੱਖਾਂ ਨਾ ਫੇਰੇ ਤੇ ਨਾ ਹੀ ਉਹਨੂੰ ਨਕਾਰੇ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।